ਜਦੋਂ ਅਸੀਂ 24 ਦੀ 6 ਤੋਂ ਪੜ੍ਹਦੇ ਹਾਂ, ਦੂਤ ਕਹਿੰਦੇ, ਉਹ ਇੱਥੇ ਹੈ ਨਹੀਂ, ਪਰ ਉਹ ਜੀ ਉੱਠਿਆ ਹੈ। ਚੇਤੇ ਕਰੋ ਕਿ ਗਲੀਲ ਵਿੱਚ ਹੁੰਦਿਆਂ ਉਸਨੇ ਤੁਹਾਨੂੰ ਕੀਕੁਰ ਕਿਹਾ ਸੀ, ਭਈ ਮਨੁੱਖ ਦੇ ਪੁੱਤ ਨੂੰ ਪਾਪੀ ਮਨੁੱਖਾਂ ਦੇ ਹੱਥੀਂ ਫੜਾਇਆ ਜਾਣਾ ਅਤੇ ਸਲੀਬ ਉੱਤੇ ਚੜ੍ਹਾਇਆ ਜਾਣਾ ਔਰ ਤੀਏ ਦਿਨ ਜੀ ਉੱਠਣਾ ਜ਼ਰੂਰ ਹੈ। ਹਾਲੇਲੂਇਆ। ਤਾਂ ਉਸ ਦੀਆਂ ਗੱਲਾਂ ਉਹਨਾਂ ਨੂੰ ਚੇਤੇ ਆਈਆਂ, ਤਾਂ ਯਿਸੂ ਦੀਆਂ ਗੱਲਾਂ ਚੇਤੇ ਆਈਆਂ। ਹਾਲੇਲੂਇਆ। ਕੀ ਕਹਿੰਦਾ ਕਿ ਪ੍ਰਭੂ ਨੇ ਜਿਉਂਦੇ ਜੀ ਇਹ ਕਿਹਾ ਸੀ ਨਾ ਕਿ ਮਨੁੱਖ ਦੇ ਪੁੱਤਰ ਨੂੰ ਪਾਪੀ ਮਨੁੱਖਾਂ ਦੇ ਹੱਥ ਫੜਾਏ ਜਾਣਾ, ਸਲੀਬ ਉੱਤੇ ਚੜ੍ਹਾਏ ਜਾਣਾ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜਿਉਂਦੇ ਹੋਣਾ ਕੀ ਹੈ ਜੀ? ਜ਼ਰੂਰ ਆ। ਹਾਲੇਲੂਇਆ। ਔਰ ਜਦੋਂ ਪ੍ਰਭੂ ਨਾਲ ਸੀ ਨਾ ਆਪਣੇ ਚੇਲਿਆਂ ਦੇ ਨਾਲ, ਤੇ ਪ੍ਰਭੂ ਇਹ ਗੱਲਾਂ ਉਹਨਾਂ ਨੂੰ ਬੋਲਦਾ ਸੀ, ਆਉਣ ਵਾਲੇ ਸਮੇਂ ਦੀਆਂ ਗੱਲਾਂ ਦੱਸਦਾ ਸੀ ਕਿ ਇਵੇਂ ਇਵੇਂ ਮੇਰੇ ਨਾਲ ਹੋਣਾ ਆ। ਹਾਲੇਲੂਇਆ। ਤਾਂ ਉਹਨਾਂ ਨੂੰ ਕੀ ਆ, ਯਿਸੂ ਦੀਆਂ ਗੱਲਾਂ ਫੇਰ ਆਈਆਂ ਚੇਤੇ ਕਿ ਯਿਸੂ ਏਦਾਂ ਕਹਿੰਦਾ ਸੀਗਾ। ਹਾਲੇਲੂਇਆ। ਉਹ ਜਦੋਂ ਭੱਜ ਕੇ ਉਹ ਚੇਲਿਆਂ ਦੇ ਕੋਲ ਗਈਆਂ ਨਾ, ਹਾਲੇਲੂਇਆ, ਰਸਤੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਔਰ ਜਦੋਂ ਉਹਨਾਂ ਨੇ ਪੈਰੀਂ ਹੱਥ ਲਾਇਆ, ਪ੍ਰਭੂ ਨੇ ਕਿਹਾ, ਤੁਹਾਨੂੰ ਸ਼ਾਂਤੀ ਹੋਵੇ, ਜਾ ਕੇ ਮੇਰੇ ਭਾਈਆਂ ਨੂੰ ਕੀ ਕਰੋ, ਤਕੜਿਆ ਕਰੋ, ਉਹਨਾਂ ਨੂੰ ਵੀ ਦੱਸੋ। ਕਿਉਂਕਿ ਭਾਈ ਵੀ ਕਿੱਦਾਂ ਦੇ ਸੀ? ਉਹ ਮੰਨਦੇ ਨਹੀਂ ਸੀ ਪ੍ਰਭੂ ਦੇ। ਚੇਲੇ ਜਿਹੜੇ ਸੀ ਨਾ, ਉਹ ਵਿਸ਼ਵਾਸ ਨਹੀਂ ਕਰਦੇ ਸੀ, ਵਚਨ ਏਦਾਂ ਕਹਿੰਦਾ ਆ। ਹਾਲੇਲੂਇਆ। ਜਦੋਂ ਔਰਤਾਂ ਉਹ ਜਿਹੜੀਆਂ ਆ, ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਦੇ ਕੋਲ ਗਈਆਂ ਨਾ, ਜਾ ਕੇ ਉਹਨਾਂ ਦੱਸਿਆ ਕਿ ਏਦਾਂ ਏਦਾਂ ਜਾ ਕੇ ਅਸੀਂ ਪ੍ਰਭੂ ਯਿਸੂ ਮਸੀਹ ਦੇ ਕੀ ਕੀਤੇ, ਦਰਸ਼ਨ ਦੇ, ਮਤਲਬ ਪ੍ਰਭੂ ਨੂੰ ਦੇਖਿਆ। ਹਾਲੇਲੂਇਆ। ਪਰ ਉਹਨਾਂ ਨੂੰ ਇਹ ਗੱਲਾਂ ਕਿੱਦਾਂ ਦੀਆਂ ਲੱਗੀਆਂ ਜੇ? ਕਹਾਣੀਆਂ ਜਿਹੀਆਂ। ਉਹੀ ਬਚਨ 'ਚ ਲਿਖਿਆ, ਜਦ ਸੱਚਾਈ ਦਾ ਆਤਮਾ ਆਵੇਗਾ ਤੇ ਸੱਚਾਈ ਵਿੱਚ ਉਹਨੇ ਤੁਹਾਡੀ ਅਗਵਾਈ ਕਰਨੀ ਆ, ਸੱਚੀਆਂ ਗੱਲਾਂ ਵੱਲ ਲੈ ਕੇ ਜਾਣਾ ਉਹਨੇ, ਝੂਠ ਖਤਮ ਕਰਨਾ ਉਹਨੇ, ਪਾਪ ਖਤਮ ਕਰਨਾ, ਬੈਰ ਵਿਰੋਧ, ਈਰਖਾ ਸਾਰੀ ਕੀ ਕਰਨੀ ਆ ਉਹਨੇ, ਕੱਢਦੇ ਜਾਣਾ ਆ। ਉਹ ਜਦ ਯਿਸੂ ਮਸੀਹ ਹੈਕਲ ਵਿੱਚ ਗਿਆ, ਉਹਨੇ ਕੋੜਾ ਲਿਆ। ਹਾਲੇਲੂਇਆ। ਜਦੋਂ ਉਹਨੇ ਕੋੜਾ ਲਿਆ, ਉਹਨੇ ਕੀ ਕੀਤਾ? ਜਿਹੜੀਆਂ ਚੌਕੀਆਂ ਰੱਖੀਆਂ ਹੋਈਆਂ ਸੀ ਉਸ ਜਗ੍ਹਾ ਤੇ, ਕਬੂਤਰ ਵੇਚਣ ਵਾਲੇ, ਭੇਡਾਂ ਬੱਕਰੀਆਂ ਵੇਚਣ ਵਾਲੇ, ਸ਼ਰਾਬ ਜਿਹੜੇ ਸੀਗੇ, ਉੱਥੇ ਬੈਠੇ ਹੋਏ ਸੀ, ਲੈਣ ਦੇਣ ਕਰਦੇ ਸੀ, ਪ੍ਰਭੂ ਨੇ ਪਹਿਲੇ ਉਹੀ ਭਜਾਏ। ਹਾਲੇਲੂਇਆ। ਉਹ ਜਦ ਆਤਮਾ ਨੇ ਆਉਣਾ ਆ, ਤੁਹਾਡੇ ਅੰਦਰ ਆਉਣਾ ਆ, ਉਹਨੇ ਅੰਦਰੋਂ ਤੁਹਾਨੂੰ ਸਾਫ਼ ਕਰਨਾ ਸ਼ੁਰੂ ਕਰ ਦੇਣਾ, ਸਾਫ਼ ਕਰਨਾ ਸ਼ੁਰੂ ਕਰ ਦੇਣਾ ਅੰਦਰੋਂ। ਹਾਲੇਲੂਇਆ। ਕਿਉਂਕਿ ਅਸੀਂ ਆਤਮਾ ਨੂੰ ਕਿਹਾ ਹੀ ਨਹੀਂ ਹੈਗਾ, ਉਹਦੇ ਆਖੇ ਲੱਗੇ ਹੀ ਨਹੀਂ ਹੈਗੇ। ਹਾਲੇਲੂਇਆ। ਅੱਧੀ ਕੁ ਆਤਮਾ ਦੀ ਗੱਲ ਮੰਨ ਲੈਂਦੇ ਆ, ਅੱਧੀ ਕੁ ਮਤਲਬ ਸ਼ੈਤਾਨ ਦੀ ਮੰਨ ਲੈਂਦੇ ਆ, ਡਬਲ ਚੱਲੇ ਪਏ ਆ। ਤਾਂ ਫੇਰ ਕੀ ਆ? ਰੁਕਾਵਟਾਂ, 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 ਰੁਕਾਵਟਾਂ। ਹਾਲੇਲੂਇਆ। ਜਦ ਯਿਸੂ ਆਉਂਦਾ ਆ, ਰੁਕਾਵਟਾਂ ਜਾਂਦੀਆਂ ਆ। ਜਦ ਪਵਿੱਤਰ ਆਤਮਾ ਆਉਂਦਾ ਆ, ਤੇ ਰੁਕਾਵਟਾਂ ਕੀ ਹੁੰਦੀਆਂ? ਦੂਰ ਹੁੰਦੀਆਂ ਜਾਂਦੀਆਂ ਆ। ਹਾਲੇਲੂਇਆ, ਹਾਲੇਲੂਇਆ।
ਜਦੋਂ ਅਸੀਂ ਇਹਦੀ 13 ਤੋਂ ਪੜ੍ਹਦੇ ਹਾਂ ਨਾ, ਦੋ ਜਣੇ ਇਮਾਊਸ ਨਾਂ ਦੇ ਨਗਰ ਨੂੰ ਜਾ ਰਹੇ ਸੀ ਜਿੱਦਾਂ, ਉਹ ਯਰੂਸ਼ਲਮ ਤੋਂ 5 ਕੁ ਕੋਹ ਬਾਟ ਦੀ ਤੇ ਸੀਗਾ ਜਿੱਦਾਂ। ਜਦੋਂ ਰਸਤੇ ਵਿੱਚ ਜਾ ਰਹੇ ਸੀਗੇ ਨਾ, ਤਾਂ ਕੀ ਹੋਇਆ ਕਿ ਉਹ ਪ੍ਰਭੂ ਯਿਸੂ ਮਸੀਹ ਦੇ ਬਾਰੇ ਗੱਲਾਂ ਕਰ ਰਹੇ ਸੀਗੇ, ਪ੍ਰਭੂ ਵੀ ਉਹਨਾਂ ਦੇ ਨਾਲ ਤੁਰ ਪਏ। ਹਾਲੇਲੂਇਆ। ਸਾਡੇ ਪ੍ਰਭੂ ਦਾ ਸੁਭਾਅ ਇਦਾਂ ਦਾ ਆ ਕਿ ਤੁਸੀਂ 1 ਸਕਿੰਟ ਪ੍ਰਾਰਥਨਾ ਕਰੋਗੇ, ਪ੍ਰਭੂ ਨੂੰ ਯਾਦ ਕਰੋਗੇ, ਪ੍ਰਭੂ ਉਸੇ ਵੇਲੇ ਤੁਹਾਡੇ ਲਈ ਹਾਜ਼ਰ ਹੋ ਜਾਵੇਗਾ। ਹਾਲੇਲੂਇਆ। ਸਾਧੂ ਸੁੰਦਰ ਸਿੰਘ ਜੀ ਨੇ ਪ੍ਰਾਰਥਨਾ ਕੀਤੀ, ਕਹਿੰਦਾ, ਜੇ ਸੱਚਾ ਗੁਰੂ ਆ ਨਾ, ਤਾਂ ਮੈਨੂੰ ਦਰਸ਼ਨ ਦੇ, ਨਹੀਂ ਤਾਂ ਸਵੇਰ ਨੂੰ ਜਿਹੜੀ ਗੱਡੀ ਆਉਣੀ, ਉਸ ਵੇਲੇ ਮੈਂ ਸਿਰ ਦੇ ਕੇ ਮਰ ਜਾਣਾ। ਪ੍ਰਭੂ ਯਿਸੂ ਮਸੀਹ ਉਸੇ ਵੇਲੇ ਉਸ ਕਮਰੇ ਵਿੱਚ ਆ ਗਏ ਔਰ ਕਮਰਾ ਪ੍ਰਕਾਸ਼ ਦੇ ਨਾਲ ਕੀ ਹੋ ਗਿਆ ਜੀ? ਹਾਲੇਲੂਇਆ। ਔਰ ਜਦੋਂ ਆਪਾਂ ਪੌਲਸ ਦੇ ਬਾਰੇ ਗੱਲ ਕਰਦੇ ਨਾ, ਪੌਲਸ ਦਮਿਸ਼ਕ ਨੂੰ ਜਾ ਰਿਹਾ ਸੀਗਾ। ਰਸਤੇ ਵਿੱਚ ਜਦੋਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਚੁਣਿਆ, ਹਾਲੇਲੂਇਆ। ਪਰ ਪ੍ਰਭੂ ਕਹਿੰਦੇ, "ਪੌਲਸ, ਤੂੰ ਪੌਲਸ ਮੈਨੂੰ ਕਿਉਂ ਸਤਾਉਣਾ ਆ?" ਉਹ ਕਹਿੰਦਾ, "ਤੂੰ ਕੌਣ ਆ?" ਕਹਿੰਦਾ, "ਮੈਂ ਯਿਸੂ ਆ, ਜਿਹਦੇ ਤੂੰ ਲੋਕਾਂ ਨੂੰ ਸਤਾਉਣਾ ਆ।" ਹਾਲੇਲੂਇਆ। ਉਹ ਕੋਈ ਯਾਦ ਕਈਆਂ ਨੂੰ ਪ੍ਰਭੂ ਏਦਾਂ ਡਾਇਰੈਕਟ ਚੁਣ ਲੈਂਦਾ ਆ, ਪਾਪੀਆਂ ਨੂੰ, ਮਾੜਿਆਂ ਭੈੜਿਆਂ ਲੋਕਾਂ ਨੂੰ ਚੁਣ ਲੈਂਦਾ ਆ। ਚੁਣਨ ਤੋਂ ਬਾਅਦ ਅੰਦਰੋਂ ਉਹਦਾ ਪਵਿੱਤਰ ਆਤਮਾ ਜਿਹੜਾ ਸਾਫ਼ ਕਰਦਾ, ਅੰਦਰੋਂ ਸਾਫ਼ ਸਫਾਈ ਕਰਦਾ ਪਵਿੱਤਰ ਆਤਮਾ। ਹਾਲੇਲੂਇਆ। ਅੰਦਰੋਂ ਗੰਦ ਮੰਦ ਕੱਢਦਾ ਆ। ਨਹੀਂ ਤਾਂ 51 ਨੰਬਰ ਜ਼ਬੂਰ ਪੜ੍ਹ ਲਿਓ, ਉਹ ਇਹੀ ਲਿਖਿਆ ਹੋਇਆ ਆ ਉਹਦੇ ਵਿੱਚ, ਅੰਦਰੋਂ ਜੂਫੇ ਨਾਲ ਸਾਫ਼, ਅੰਦਰੋਂ ਪਾਕ, ਬਰਫ਼ ਨਾਲੋਂ ਚਿੱਟਾ ਕਰ ਦਿੰਦਾ। ਹਾਲੇਲੂਇਆ, ਹਾਲੇਲੂਇਆ। ਜਦੋਂ ਇਹ ਲੋਕ ਜਿਹੜੇ ਸੀਗੇ, ਦੋ ਮਨੁੱਖ ਜਿਹੜੇ ਸੀਗੇ, ਪ੍ਰਭੂ ਯਿਸੂ ਮਸੀਹ ਦੇ ਬਾਰੇ ਗੱਲਾਂ ਕਰਦੇ ਜਾਂਦੇ ਸੀਗੇ, ਤਾਂ ਪ੍ਰਭੂ ਵੀ ਉਹਨਾਂ ਦੇ ਨਾਲ ਤੁਰਿਆ, ਤੁਰ ਪਏ ਉਹਨਾਂ ਦੇ ਨਾਲ ਹੀ। ਹਾਲੇਲੂਇਆ। ਔਰ ਜਦੋਂ ਪ੍ਰਭੂ ਦੇ ਬਾਰੇ ਗੱਲਾਂ ਕਰਦੇ ਸੀ ਨਾ, ਪ੍ਰਭੂ ਕਹਿੰਦੇ, "ਕਿਹਦੇ ਬਾਰੇ ਤੁਸੀਂ ਗੱਲਾਂ ਕਰ ਰਹੇ ਆ?" ਪ੍ਰਭੂ ਆਪ ਹੀ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ, "ਤੂੰ," ਕਹਿੰਦੇ, "ਯਰੂਸ਼ਲਮ ਦੇ ਵਿੱਚ ਇਕੱਲਾ ਹੀ ਆ ਤੂੰ," ਕਹਿੰਦਾ, "ਇਸ ਜਗ੍ਹਾ ਦੇ ਉੱਤੇ?" ਕਹਿੰਦਾ, "ਤੈਨੂੰ ਨਹੀਂ ਪਤਾ?" ਕਹਿੰਦਾ, "ਥੋੜੇ ਦਿਨ ਪਹਿਲੇ ਏਦਾਂ ਹੋਇਆ, ਤਿੰਨ ਕੁ ਦਿਨ ਪਹਿਲੇ ਯਿਸੂ ਨਾਸਰੀ ਦੇ ਬਾਰੇ ਉਹਨਾਂ ਨੇ ਗੱਲ ਸੁਣਾਈ। ਕਰਨੀ ਤੇ ਕਥਨੀ ਵਿੱਚ ਉਹ ਕੀ ਸੀਗਾ ਜੀ? ਸਾਮਰਥ ਸੀਗਾ, ਸਾਮਰਥੀ ਸੀਗਾ। ਹਾਲੇਲੂਇਆ। ਔਰ ਉਹਨੂੰ ਫੜਿਆ ਗਿਆ, ਮਾਰਿਆ ਗਿਆ, ਕਬਰ 'ਚ ਰੱਖਿਆ ਗਿਆ। ਔਰ ਉਹ ਕਹਿੰਦਾ ਸੀ, ਮੈਂ ਤੀਸਰੇ ਦਿਨ ਮੁਰਦਿਆਂ 'ਚੋਂ ਕੀ ਹੋ ਜਾਣਾ ਆ? ਜਿਉਂਦਾ ਹੋ ਜਾਣਾ ਆ। ਹਾਲੇਲੂਇਆ। ਪਰ ਕੁਝ ਭੈਣਾਂ ਨੂੰ ਦਰਸ਼ਨ ਦਿੱਤੇ ਆ। ਹਾਲੇਲੂਇਆ। ਪਰ ਸਾਨੂੰ ਇਹ ਗੱਲਾਂ ਕਹਾਣੀਆਂ ਜਿਹੀਆਂ ਮਾਲੂਮ ਹੁੰਦੀਆਂ ਆ। ਹਾਲੇਲੂਇਆ। ਥੋੜਾ ਅੱਗੇ ਜਾ ਕੇ ਪ੍ਰਭੂ ਯਿਸੂ ਮਸੀਹ ਨੇ ਕਿਹਾ, ਕਹਿੰਦਾ, ਨਬੀਆਂ ਦੀਆਂ ਪੁਸਤਕਾਂ ਉੱਤੇ ਉਹਨੂੰ ਸਮਝਣ ਵਿੱਚ ਬੇਸਮਝੋ ਕਿ ਤੁਹਾਨੂੰ ਇਹ ਨਹੀਂ ਪਤਾ ਸੀ ਕਿ ਮਸੀਹ ਨੇ ਕਿਵੇਂ ਦੁੱਖ ਝੱਲਣਾ ਆ, ਕਿਵੇਂ ਪਰਮੇਸ਼ਰ ਦੇ ਰਾਜ ਵਿੱਚ ਕੀ ਕਰਨਾ ਜੀ, ਪ੍ਰਵੇਸ਼ ਕਰਨਾ ਆ, ਇਹ ਜ਼ਰੂਰ ਸੀ। ਹਾਲੇਲੂਇਆ। ਔਰ ਅੱਜ ਅਸੀਂ ਉਹ ਜਿਹੜੀਆਂ ਭਵਿੱਖਬਾਣੀਆਂ ਜਿਹੜੀਆਂ, ਉਹ ਅਸੀਂ ਪੜ੍ਹਾਂਗੇ ਅੱਜ।
ਅਤੇ ਤੇਰੇ ਅਤੇ ਤੀਵੀਂ ਵਿੱਚ ਅਤੇ ਤੇਰੀ ਸੰਤਾਨ ਅਤੇ ਤੀਵੀਂ ਦੀ ਸੰਤਾਨ ਵਿੱਚ ਮੈਂ ਬੈਰ ਪਾਵਾਂਗਾ। ਉਹ ਤੇਰੇ ਸਿਰ ਨੂੰ ਫੇਹਵੇਗੀ ਅਤੇ ਤੂੰ ਉਹਦੀ ਅੱਡੀ ਨੂੰ ਡੰਗ ਮਾਰੇਗਾ। ਹਾਲੇਲੂਇਆ।
ਹਾਲੇਲੂਇਆ।
ਹਜ਼ਾਰਾਂ ਸਾਲ ਪਹਿਲੇ ਜਦੋਂ ਪਹਿਲੇ ਆਦਮ ਨੇ, ਹਵਾ ਨੇ ਗੁਨਾਹ ਕੀਤਾ, ਗਲਤੀ ਕੀਤੀ, ਹਾਲੇਲੂਇਆ, ਪਰਮੇਸ਼ਰ ਨੇ ਉਹਨਾਂ ਨੂੰ ਸਰਾਪ ਦਿੱਤਾ। ਪਰਮੇਸ਼ਰ ਨੇ ਆਦਮ ਨੂੰ ਕਿਹਾ ਕਿ ਤੇਰੇ ਕਾਰਨ ਧਰਤੀ ਕੀ ਹੋ ਗਈ? ਸਰਾਪਤ ਹੋ ਗਈ। ਤੂੰ ਮੂੰਹ ਦੇ ਮੁੜ੍ਹਕੇ ਨਾਲ ਇਹਨੂੰ ਵਾਹੇਗਾ, ਔਖਾਈ ਨਾਲ ਰੋਟੀ ਖਾਵੇਂਗਾ। ਹਾਲੇਲੂਇਆ। ਔਰ ਤੀਵੀਂ ਨੂੰ ਇਹ ਸਰਾਪ ਦਿੱਤਾ ਕਿ ਤੂੰ ਸ਼ੈਤਾਨ ਦੀ ਗੱਲ ਨੂੰ ਮੰਨਿਆ, ਤੇਰੇ ਤਾਂ ਸੱਪ ਦੇ ਬੱਚੇ ਦੇ ਵਿਚਕਾਰ ਮੈਂ ਕੀ ਪਾਵਾਂਗਾ? ਬੈਰ ਪਾਵਾਂਗਾ। ਹਾਲੇਲੂਇਆ। ਆਪਾਂ ਕੀ ਕਰਦੇ ਆ ਜੀ? ਸੱਪ ਨੂੰ, ਉਹਦੀ ਸਿਰੀ ਨੂੰ ਫੇਹਨੇ ਆ। ਹਾਲੇਲੂਇਆ। ਤਾਂ ਉਹ ਕੀ ਕਰਦਾ ਆ? ਅੱਡੀ ਨੂੰ ਕੀ ਕਰਦਾ ਉਹ? ਪਰ ਇਸ ਜਗ੍ਹਾ ਦੇ ਉੱਤੇ ਪ੍ਰਭੂ ਯਿਸੂ ਮਸੀਹ ਦੇ ਬਾਰੇ ਲਿਖਿਆ ਗਿਆ ਕਿ ਜਦ ਯਿਸੂ ਆਵੇਗਾ ਧਰਤੀ ਦੇ ਉੱਤੇ, ਉਹ ਕੀ ਕਰੇਗਾ? ਸ਼ੈਤਾਨ ਦੀ ਸਿਰੀ ਨੂੰ ਕੀ ਕਰੇਗਾ ਉਹ?
ਫੇਹਵੇਗਾ।
ਫੇਹਵੇਗਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਮੇਸ਼ਰ ਜਿਹੜਾ ਆ, ਮਹਾਨ ਪਰਮੇਸ਼ਰ ਆ। ਪਰਮੇਸ਼ਰ ਆਉਣ ਵਾਲੇ ਸਮੇਂ ਦੀਆਂ ਗੱਲਾਂ ਐਵੇਂ ਹੀ ਆਪਣੇ ਲੋਕਾਂ ਦੇ ਦੁਆਰਾ ਕਰ ਦਿੰਦਾ ਪਰਮੇਸ਼ਰ, ਆਪਣੇ ਦੁਆਰਾ ਕਰ ਦਿੰਦਾ ਪਰਮੇਸ਼ਰ ਐਵੇਂ ਹੀ। ਹਾਲੇਲੂਇਆ।